ਚਲ ਬਹੁਤ ਹੈ, ਇਹ ਕੱਲ ਮੁੱਖ ਮੰਤਰੀ ਸਾਹਿਬ ਨੂੰ ਦਊਂਗਾ, ਠੀਕ ਹੈ। ਹਾਂ, ਆ ਜਾਓ, ਆ ਜਾਓ। ਹਜ਼ਾਰਾਂ ਏਕੜ ਜਿਹੜੀ ਜ਼ਮੀਨ है, किसानों का मसला हल हो जाएगा, आपको लिए भी सौख हो जाएगी।
सही। बिल्कुल बिल्कुल। बढ़िया हो जाएगा।
किसी को चेक नहीं करना, कुछ नहीं करना, आप अपनी ड्यूटी करोगे, आगे जाके जमीन बाहर आ जाएगी, ये तार सारी आगे चल जाएगी।
हाँ, बाहर आ जाएगा। फेंस आगे आने से। बिल्कुल बिल्कुल। सही।
तो इसलिए कल वो आ रहे हैं तो उनका सम्मान करना इस मिट्टी के भाव कि आपने सर मिट्टी को आजाद करा दिया, अभी तो ये गुलाम ही है, समझे कि नहीं गल?
सर। सर सर नहीं नहीं, गुलाम कैसे, हम लोग के पास ही है। <laughs>
अब बेचारी ਕੰਡਿਆਂ ਵਾਲੀ ਤਾਰ के बीच फंसी हुई है।
केवल दिक्कत सर, दिक्कत।
ਬੀਤੇ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੇ ਨਾਲ ਜਿਹੜੀ ਆ ਉਹ ਮੁਲਾਕਾਤ ਕੀਤੀ ਹੈ। ਉਹਨਾਂ ਨੇ ਕੱਲ ਪੰਜਾਬ ਦੇ ਬਹੁਤ ਮੁੱਦੇ ਜਿਹੜੇ ਲੋਕਾਂ ਦੇ ਮੁੱਦੇ ਜਿਹੜੇ ਉਹ ਉਠਾਏ ਉਹਨਾਂ ਦੇ ਕੋਲ। ਉਹਨਾਂ 'ਚ ਇੱਕ ਸਾਡਾ ਮੁੱਦਾ ਜਿਹੜਾ ਬਾਰਡਰ ਦੇ ਕਿਸਾਨਾਂ ਦਾ ਮੁੱਦਾ ਸੀਗਾ, ਇਹ ਬਹੁਤ ਪੁਰਾਣਾ ਮੁੱਦਾ, ਜਦੋਂ ਦੀ ਇਹ ਕੰਡਿਆਂ ਵਾਲੀ ਤਾਰ ਲੱਗੀ ਆ ਉਦੋਂ ਦਾ ਹੀ ਕਿਸਾਨ ਜਿਹੜਾ ਬਾਰਡਰ ਦੇ ਉੱਤੇ ਬੜਾ ਪਰੇਸ਼ਾਨ ਹੈ। ਤੇ ਮੈਂ ਜਦੋਂ ਦੀ ਸਾਡੀ ਸਰਕਾਰ ਬਣੀ, ਜਦੋਂ ਦੇ ਮਾਨ ਸਾਹਿਬ ਮੁੱਖ ਮੰਤਰੀ ਬਣੇ, ਅਸੀਂ ਮਿਨਿਸਟਰ ਬਣੇ, ਐਮਐਲਏ ਬਣੇ, ਉਦੋਂ ਤੋਂ ਹੀ ਮਾਨ ਸਾਹਿਬ ਨੂੰ ਕਹਿ ਰਹੇ ਸੀਗੇ ਕਿ ਸਰ ਇਹ ਕਿਸੇ ਤਰ੍ਹਾਂ ਮਸਲਾ ਹੱਲ ਕਰਵਾ ਕੇ ਦਿਓ, ਕਿਉਂਕਿ ਮਸਲਾ ਸਾਡੇ ਲੈਵਲ ਦਾ ਨਹੀਂ, ਇਹ ਤੁਹਾਡੇ ਲੈਵਲ ਦਾ। ਔਰ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਮਸਲਾ ਮਤਲਬ ਉਠਾਇਆ ਕੇਂਦਰ ਸਰਕਾਰ ਕੋਲ, ਔਰ ਬੀਤੇ ਕੱਲ ਜਿਹੜਾ ਉਹਨਾਂ ਨੇ ਫੈਸਲਾ ਕਰਵਾਇਆ, ਅਮਿਤ ਸ਼ਾਹ ਜੀ ਨੇ ਜਿਸ ਚੀਜ਼ ਤੇ ਸਹਿਮਤੀ ਦਿੱਤੀ ਹੈ ਕਿ ਕੰਡਿਆਂ ਵਾਲੀ ਤਾਰ ਜਿਹੜੀ ਆ ਇਹਨੂੰ ਮਤਲਬ ਜਿਹੜਾ ਜਿਹੜੀ ਸਾਡੀ ਇੰਟਰਨੈਸ਼ਨਲ ਬਾਰਡਰ ਲਾਈਨ ਆ ਉਹ ਤੋਂ ਉਹਦੇ ਦੋ ਸੌ ਮੀਟਰ ਦੇ ਘੇਰੇ 'ਚ ਜਿਹੜਾ ਲੈ ਜਾਣਗੇ। ਹੁਣ ਕੀ ਆ ਕਿ ਸਾਡਾ ਪੰਜ ਸੌ ਬੱਤੀ ਕਿਲੋਮੀਟਰ ਲੰਬਾ ਬਾਰਡਰ ਆ ਪੰਜਾਬ ਦਾ, ਕਈ ਥਾਵਾਂ ਤੋਂ ਡੇਢ ਕਿਲੋਮੀਟਰ ਪਿੱਛੇ ਆ, ਦੋ ਦੋ ਕਿਲੋਮੀਟਰ ਪਿੱਛੇ ਆ, ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਪਿੱਛੇ ਆ। ਉਹਦੇ ਨਾਲ ਕੀ ਆ ਕਿ ਸਾਡੇ ਹਜ਼ਾਰਾਂ ਏਕੜ ਕਿਸਾਨਾਂ ਦੇ ਜਿਹੜੇ ਆ ਉਹ ਜ਼ਮੀਨ ਅੰਦਰ ਜਿਹੜੀ ਆ ਤਾਰਾਂ ਤੋਂ ਅੰਦਰ ਆ। ਇਹ ਵੀ ਤੁਸੀਂ ਦੇਖ ਰਹੇ ਹੋ, ਤਾਰਾਂ ਤੋਂ ਅੰਦਰ ਹੀ ਆਪਾਂ ਕੰਡੇ ਵਾਲੀ ਤਾਰ ਤੇ ਖੜੇ। ਔਰ ਇਹ ਕਿਸਾਨ ਨੂੰ ਵਿਚਾਰੇ ਨੂੰ ਸਵੇਰੇ ਨੌ ਵਜੇ ਆਉਣਾ ਪੈਂਦਾ, ਚਾਰ ਵਜੇ ਤੱਕ ਖੇਤੀ ਕਰਨੀ ਪੈਂਦੀ ਆ, ਉਹਨੂੰ ਚੈੱਕ ਕਰਦੇ ਆ, ਉਹਦੇ ਸੰਦਾਂ ਨੂੰ ਚੈੱਕ ਕਰਦੇ ਆ, ਫਿਰ ਜਦੋਂ ਵਾਪਸ ਆਉਂਦਾ ਉਦੋਂ ਵੀ ਚੈੱਕ ਕਰਦੇ ਆ। ਔਰ ਜਦੋਂ ਸਾਡੀਆਂ ਔਰਤ ਸਾਡੀ ਜਿਹੜੀ ਸਾਡੀਆਂ ਲੇਡੀਜ਼ ਆਉਂਦੀਆਂ ਸਾਡੀਆਂ ਐਗਰੀਕਲਚਰ ਦੀ ਕੰਮ ਕਰਨ ਵਾਸਤੇ, ਲੇਬਰ ਵਾਸਤੇ, ਉਹਨਾਂ ਨੂੰ ਵੀ ਚੈਕਿੰਗ ਕਰਨੀ ਪੈਂਦੀ ਹੈ। ਸੋ ਬੜਾ ਇੱਕ ਔਖਾ ਪ੍ਰੋਸੈਸ ਹੈ ਕਿਸਾਨਾਂ ਵਾਸਤੇ। ਔਰ ਨਾ ਅਗਲੇ ਪਾਸੇ ਕੋਈ ਟਿਊਬਵੈੱਲ ਲੱਗਦੇ ਆ, ਲੋਕਾਂ ਨੇ ਸੋਲਰ ਸਿਸਟਮ ਜਿਹੜਾ ਵਿਚਾਰਿਆਂ ਨੇ ਲਾਇਆ, ਕਿਸਾਨਾਂ ਨੇ ਗੁਜ਼ਾਰੇ ਕਰਨ ਲਈ। ਸੋ ਇਹ ਮਸਲਾ ਹੱਲ ਲਗਭਗ ਸੀਐਮ ਸਾਹਿਬ ਨੇ ਕੱਲ੍ਹ ਮੈਨੂੰ ਦੱਸਿਆ ਕਿ ਹੋ ਗਿਆ ਔਰ ਪੰਦਰਾਂ ਦਿਨ ਤੋਂ ਬਾਅਦ ਜਿਹੜਾ ਕੇਂਦਰ ਸਰਕਾਰ ਇਹਨੂੰ ਸ਼ੁਰੂ ਕਰ ਦੂਗੀ। ਮੈਂ ਸਮਝਦਾ ਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਔਰ ਮੈਂ ਉਹਨਾਂ ਦਾ ਬਾਰਡਰ ਦੇ ਕਿਸਾਨਾਂ ਵੱਲੋਂ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਮੇਰੇ ਵਿਧਾਨ ਸਭਾ ਵਿਧਾਨ ਸਭਾ ਹਲਕਾ ਅਜਨਾਲੇ ਦੀ ਬਹੁਤ ਲੰਬੀ ਜਿਹੜੀ ਲਾਈਨ ਆ, ਉਹ ਮਤਲਬ ਇਹਦੇ 'ਚ ਕੰਡਿਆਂ ਵਾਲੀ ਤਾਰ ਦੇ ਅੱਗੇ ਸਾਡੀ ਜ਼ਮੀਨ ਜਿਹੜੀ ਆਉਂਦੀ ਆ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ। ਥੋੜ੍ਹੀ ਮਿੱਟੀ ਲੈ ਕੇ ਆਏ ਸੀ ਅੱਗੇ ਖੇਤਾਂ 'ਚੋਂ, ਜਿਹੜੀ ਕੱਲ੍ਹ ਮੁੱਖ ਮੰਤਰੀ ਸਾਹਿਬ ਨੂੰ ਦੇਵਾਂਗੇ। ਮੁੱਖ ਮੰਤਰੀ ਸਾਹਿਬ ਨੂੰ ਉਹ ਮਿੱਟੀ ਜਿਹੜੀ ਹੈ ਉਹ ਕੱਲ੍ਹ ਦਾਂਗੇ ਕਿ ਉਹ ਮਿੱਟੀ ਆ ਜਿਹੜੀ ਬਹੁਤ ਕੀਮਤੀ ਮਿੱਟੀ ਆ, ਔਰ ਪਰ ਕੀਮਤੀ ਮਿੱਟੀ ਦਾ ਓਨਾ ਮੁੱਲ ਨਹੀਂ ਪੈ ਰਿਹਾ ਕਿਉਂਕਿ ਕੰਡੇ ਵਾਲੀ ਤਾਰ ਲੱਗੀ ਆ। ਇਸ ਕਰਕੇ ਜੇ ਹੁਣ ਕੰਡੇ ਵਾਲੀ ਤਾਰ ਹਟ ਜੂਗੀ, ਪਿੱਛੇ ਰੋਡ ਬਣ ਰਹੀ ਹੈ ਬੜੀ ਵੱਡੀ, ਤੇ ਤਾਰ ਹਟ ਗਈ ਤੇ ਕਿਸਾਨਾਂ ਦੇ ਰੇਟ ਵੱਧ ਗਏ, ਸਾਰਾ ਕੁਝ ਹੋ ਗਿਆ। ਸੋ ਇਹ ਸਾਡੇ ਵਾਸਤੇ ਬਹੁਤ ਵੱਡੀ ਇੱਕ ਪ੍ਰਾਪਤੀ ਹੋਈ ਹੈ ਜਿਹੜੀ ਮਾਨ ਸਾਹਿਬ ਨੇ ਅਮਿਤ ਸ਼ਾਹ ਜੀ ਦੇ ਕੋਲੋਂ ਸਾਨੂੰ ਕਰਾ ਕੇ ਦਿੱਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਡੇ ਜਿਹੜੇ ਬੀਐਸਐਫ ਦੇ ਜਵਾਨ ਆ, ਇਹ ਜਿਹੜੀ ਵਿਚਾਰੇ ਡਿਊਟੀ ਕਰਦੇ ਆ, ਇਹਨਾਂ ਦਾ ਵੀ ਮਸਲਾ ਬਹੁਤ ਹੱਲ ਹੋ ਜਾਊਗਾ, ਕਿਉਂਕਿ ਜਦੋਂ ਸਾਡੇ ਕਿਸਾਨ ਅੰਦਰ ਜਾਂਦੇ ਆ, ਇਹ ਨਾਲ ਗਾਰਡ ਬਣ ਕੇ ਜਾਂਦੇ ਆ, ਕਿਉਂਕਿ ਅਗਲੇ ਪਾਸੇ ਪਾਕਿਸਤਾਨ ਲਾਈਨ ਦੇ ਉੱਤੇ ਉਹ ਹੁੰਦੇ ਆ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਡਰ ਰਹਿੰਦਾ ਕਿ ਸਾਡੇ ਕਿਸਾਨ ਦੇ ਉੱਤੇ ਕੋਈ ਅਟੈਕ ਨਾ ਹੋ ਜਾਵੇ। ਕਿਸਾਨ ਨੂੰ ਖੇਤੀ ਕਰਨਾ ਕਿੱਡਾ ਵੱਡਾ ਰਿਸਕ ਵਾਲਾ ਕੰਮ, ਉਹਦੀ ਸਿਕਿਉਰਿਟੀ, ਉਹਦੀ ਜਾਨ ਤੇ ਖੇਡ ਕੇ ਵਿਚਾਰਾ ਅਗਲੇ ਪਾਸੇ ਜਾਂਦਾ, ਬਿਲਕੁਲ ਬਾਰਡਰ ਅਗਲੇ ਪਾਸੇ ਪਾਕਿਸਤਾਨ ਵਾਲੇ ਹੁੰਦੇ ਆ, ਜਾਨ ਤੇ ਖੇਡਣ ਵਾਲੀ ਗੱਲ ਹੈ। ਔਰ ਕਿਸਾਨਾਂ ਲਈ ਇਹ ਬਹੁਤ ਵੱਡੀ ਸੌਗਾਤ ਹੈ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਦਿੱਤੀ।